ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਹੁਸ਼ਿਆਰਪੁਰ ਰੋਡ ਤੇ ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਇੱਕ ਥਾਰ ਸਵਾਰ ਦੇ ਵੱਲੋਂ ਪਹਿਲਾਂ ਇੱਕ ਬਜ਼ੁਰਗ ਨੂੰ ਟੱਕਰ ਮਾਰ ਦਿੱਤੀ ਜਾਂਦੀ ਆ। ਤਾਂ ਦੱਸ ਦਈਏ ਕਿ ਥਾਰ ਸਵਾਰ ਜਦੋਂ ਥੋੜੀ ਅੱਗੇ ਜਾਂਦਾ ਤੇ ਉਸ ਤੋਂ ਬਾਅਦ ਉਸ ਦੀ ਥਾਰ ਨੂੰ ਅੱਗ ਲੱਗ ਜਾਂਦੀ ਆ। ਤਾਂ ਜਲੰਧਰ ਹੁਸ਼ਿਆਰਪੁਰ ਰੋਡ ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਭਿਆਨਕ ਸੜਕ ਹਾਦਸਾ ਵਾਪਰਿਆ। ਇੱਕ ਥਾਰ ਚਾਲਕ ਦੇ ਵੱਲੋਂ ਪਹਿਲਾਂ ਸਕੂਟਰੀ ਸਵਾਰ ਇੱਕ ਬਜ਼ੁਰਗ ਨੂੰ ਟੱਕਰ ਮਾਰ ਦਿੱਤੀ ਜਾਂਦੀ ਆ, ਜਿਸ ਦੇ ਵਿੱਚ ਬਜ਼ੁਰਗ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਬਜ਼ੁਰਗ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਉਸ ਤੋਂ ਬਾਅਦ ਜਦੋਂ ਇਹ ਥਾਰ ਗੱਡੀ ਥੋੜੀ ਅੱਗੇ ਜਾਂਦੀ ਆ ਤੇ ਇਸ ਗੱਡੀ ਨੂੰ ਅੱਗ ਲੱਗ ਜਾਂਦੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਭਿਆਨਕ ਇਸ ਥਾਰ ਨੂੰ ਅੱਗ ਲੱਗੀ ਹੋਈ ਆ। ਤਾਂ ਅਜਿਹੇ ਦੇ ਵਿੱਚ ਜੋ ਜਾਣਕਾਰੀ ਮਿਲ ਰਹੀ ਹੈ ਕਿ ਇਸ ਥਾਰ ਦਾ ਚਾਲਕ ਅਤੇ ਇਸ ਚਾਲਕ ਦੇ ਜਿਹੜੇ ਬੱਚੇ ਵੀ ਇਸ ਥਾਰ ਦੇ ਵਿੱਚ ਸਵਾਰ ਸਨ। ਤੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਜਦੋਂ ਅੱਗ ਲੱਗੀ ਤਾਂ ਜੋ ਗੱਡੀ ਦਾ ਚਾਲਕ ਸੀਗਾ ਉੱਥੋਂ ਮੌਕੇ ਤੋਂ ਭੱਜਦਾ ਹੋਇਆ ਦਿਖਾਈ ਦਿੱਤਾ। ਤੇ ਅਜਿਹੇ ਦੇ ਵਿੱਚ ਜੋ ਜਾਣਕਾਰੀ ਮਿਲ ਰਹੀ ਆ ਕਿ ਜਿਹੜੇ ਬੱਚੇ ਸੀਗੇ ਤਾਂ ਉਹ ਵੀ ਉੱਥੋਂ ਨਿਕਲ ਜਾਂਦੇ ਨੇ, ਕਿਉਂਕਿ ਜਿਹੜੇ ਆਸ-ਪਾਸ ਲੋਕ ਸੀਗੇ ਉਹਨਾਂ ਨੇ ਦੱਸਣ ਮੁਤਾਬਕ ਕਿ ਜਦੋਂ ਗੱਡੀ ਅੱਗੇ ਜਾ ਰਹੀ ਸੀਗੀ ਸਨਰੂਫ ਦੇ ਬਾਹਰ ਬੱਚੇ ਜਿਹੜੇ ਉਹ ਦੇਖੇ ਗਏ, ਪਰ ਜਦੋਂ ਅੱਗ ਲੱਗ ਜਾਂਦੀ ਹੈ ਤਾਂ ਸਿਰਫ ਜਿਹੜਾ ਗੱਡੀ ਦਾ ਚਾਲਕ ਸੀਗਾ ਉੱਥੋਂ ਭੱਜਦਾ ਹੋਇਆ ਦਿਖਾਈ ਦਿੱਤਾ। ਪਰ ਜਦੋਂ ਪਹਿਲਾਂ ਗੱਡੀ ਨੂੰ ਅੱਗ ਲੱਗਦੀ ਹੈਗੀ ਆ ਤਾਂ ਪਿਛਲੇ ਪਾਸੋਂ ਜਿਹੜੀ ਹੈ ਗੱਡੀ ਨੂੰ ਅੱਗ ਲੱਗਦੀ ਆ, ਅਗਲੀ ਸਾਈਡ ਜਿਹੜੀ ਉਹ ਸੇਫ ਸੀਗੀ। ਤਾਂ ਕਿਹਾ ਜਾ ਰਿਹਾ ਕਿ ਸ਼ਾਇਦ ਬੱਚੇ ਵੀ ਸੇਫ ਜਿਹੜੇ ਇੱਥੋਂ ਨਿਕਲ ਗਏ ਹੋਣੇ ਆ, ਪਰ ਹਜੇ ਇਸ ਦੇ ਬਾਰੇ ਹੋਰ ਡਿਟੇਲ ਦੇ ਵਿੱਚ ਜਾਣਕਾਰੀ ਆਉਣੀ ਬਾਕੀ ਹੈਗੀ ਆ। ਤਾਂ ਜਲੰਧਰ ਹੁਸ਼ਿਆਰਪੁਰ ਰੋਡ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਜਿੱਥੇ ਭਿਆਨਕ ਸੜਕ ਹਾਦਸਾ ਵਾਪਰਿਆ ਹੈਗਾ, ਜਿੱਥੇ ਪਹਿਲਾਂ ਇਸ ਥਾਰ ਚਾਲਕ ਦੇ ਵੱਲੋਂ ਪਹਿਲਾਂ ਇੱਕ ਬਜ਼ੁਰਗ ਨੂੰ ਦਰੜ ਦਿੱਤਾ ਜਾਂਦਾ। ਸਕੂਟੀ ਸਵਾਰ ਜਿਹੜਾ ਬਜ਼ੁਰਗ ਸੀਗਾ ਉਸ ਨੂੰ ਬੁਰੀ ਤਰੀਕੇ ਦੇ ਨਾਲ ਉਸ ਦੇ ਟੱਕਰ ਮਾਰੀ ਜਾਂਦੀ ਹੈ, ਜਿਸ ਦੇ ਵਿੱਚ ਬਜ਼ੁਰਗ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ। ਤਾਂ ਬਜ਼ੁਰਗ ਨੂੰ ਕੋਈ ਸੁੱਧ-ਬੁੱਧ ਨਹੀਂ ਰਹਿੰਦੀ, ਕਿਉਂਕਿ ਉਮਰ ਬਜ਼ੁਰਗ ਦੀ ਜਿਹੜੀ ਆ ਕਰੀਬ 70 ਸਾਲ ਦੱਸੀ ਜਾ ਰਹੀ ਹੈ ਕਿ 65-70 ਸਾਲ ਉਸ ਬਜ਼ੁਰਗ ਦੀ ਉਮਰ ਸੀਗੀ। ਤੇ ਉਸ ਤੋਂ ਬਾਅਦ ਜਦੋਂ ਟੱਕਰ ਵੱਜਦੀ ਆ, ਟੱਕਰ ਵੀ ਬਹੁਤ ਭਿਆਨਕ ਸੀਗੀ। ਤੇ ਬਾਅਦ ਦੇ ਵਿੱਚ ਜਦੋਂ ਗੱਡੀ ਇਹ ਅੱਗੇ ਜਾਂਦੀ ਹੈਗੀ ਆ ਤਾਂ ਥੋੜੀ ਅੱਗੇ ਗੱਡੀ ਜਾਂਦੀ ਹੈਗੀ ਆ ਤੇ ਇਹ ਗੱਡੀ ਜਿਹੜੀ ਡਿਵਾਈਡਰ ਸੀਗਾ ਉਸ ਦੇ ਨਾਲ ਟਕਰਾ ਜਾਂਦੀ ਆ ਤੇ ਡਿਵਾਈਡਰ ਦੇ ਨਾਲ ਟਕਰਾਉਣ ਦੇ ਕਾਰਨ ਇਸ ਥਾਰ ਨੂੰ ਵੀ ਅੱਗ ਲੱਗ ਜਾਂਦੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅੱਗ ਕਿੰਨੀ ਭਿਆਨਕ ਹੈਗੀ ਆ। ਤੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਜੋ ਥਾਰ ਦਾ ਚਾਲਕ ਸੀਗਾ ਉਹ ਉੱਥੋਂ ਬਚ ਕੇ ਨਿਕਲ ਗਿਆ। ਤਾਂ ਅਜਿਹੇ ਦੇ ਵਿੱਚ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਪੱਤਰਕਾਰ ਜਗਜੀਤ ਜੁੜ ਚੁੱਕੇ ਨੇ। ਜੀ ਜਗਜੀਤ, ਕੀ ਜਾਣਕਾਰੀ ਹੈਗੀ ਆ, ਐਗਜ਼ੈਕਟ ਲੋਕੇਸ਼ਨ ਕੀ ਹੈ ਜਿੱਥੇ ਇਹ ਹਾਦਸਾ ਵਾਪਰਿਆ?
ਤੇ ਇਹ ਜੀ ਆਪਣਾ ਰਾਮਾ ਮੰਡੀ, ਜਲੰਧਰ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਰੋਡ ਪੈਂਦਾ ਜੀ, ਤੇ ਇਹ ਗੱਡੀ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਨੂੰ ਜਾ ਰਹੀ ਸੀਗੀ।
ਔਰ ਤਕਰੀਬਨ ਜੌਲਾ ਪਿੰਡ ਪੈਂਦਾ ਜੀ, ਜੌਲਾ ਪਿੰਡ ਦੇ ਕੋਲ ਨਜ਼ਦੀਕ ਪਹਿਲਾਂ ਇੱਕ ਬਜ਼ੁਰਗ ਦੇ ਨਾਲ ਜਿਹੜੀ ਐਕਟਿਵਾ ਸਵਾਰ ਬਜ਼ੁਰਗ ਹੈ, ਜਿਹਦੀ ਉਮਰ ਘੱਟੋ ਘੱਟ 60-65 ਸਾਲ ਦੇ ਗੇੜ ਦੇ ਵਿੱਚ ਉਹਦੀ ਉਮਰ ਹੋਏਗੀ, ਉਹਦੇ ਨਾਲ ਟੱਕਰ ਹੋਈ ਹੈ ਪਹਿਲਾਂ ਗੱਡੀ ਦੀ ਔਰ ਕਾਫੀ ਗੰਭੀਰ ਟੱਕਰ ਹੋਈ, ਜਿਸ ਵਿੱਚ ਬਜ਼ੁਰਗ ਜਿਹੜੇ ਬਿਲਕੁਲ ਬੇਸੁੱਧ ਸੀਗੇ, ਗੰਭੀਰ ਸੱਟਾਂ ਲੱਗੀਆਂ ਉਹਨਾਂ ਦੇ ਤੇ ਔਰ ਉਹਨਾਂ ਨੂੰ ਹਸਪੀਟਲ ਭੇਜ ਦਿੱਤਾ ਗਿਆ ਸੀਗਾ ਜੀ ਐਂਬੂਲੈਂਸ ਦੇ ਵਿੱਚ। ਪਰ ਬਜ਼ੁਰਗ ਦਾ ਜਿਹੜਾ ਬਚਣਾ ਮੁਸ਼ਕਿਲ ਲੱਗ ਰਿਹਾ, ਕਿਉਂਕਿ ਬਜ਼ੁਰਗ ਦੇ ਵਿੱਚ ਕੋਈ ਉਹਨਾਂ ਦੀ ਹਲਚਲ ਹੈ ਨਹੀਂ ਸੀਗੀ ਬਜ਼ੁਰਗ ਦੇ ਵਿੱਚ। ਉਸ ਤੋਂ ਥੋੜਾ ਜਿਹਾ ਹੀ ਅੱਗੇ ਜਾ ਕੇ 200 ਮੀਟਰ, 100-200 ਮੀਟਰ ਦੇ ਅੱਗੇ ਜਾ ਕੇ ਬੈਰੀਕੇਡ ਲੱਗੇ ਹੋਏ ਸੀ ਸੜਕ ਦੇ ਵਿੱਚ, ਉਹਦੇ ਵਿੱਚ ਟਕਰਾਉਂਦੀ ਹੈ ਜੀ ਥਾਰ ਗੱਡੀ ਔਰ ਜਿਸ ਤੋਂ ਬਾਅਦ ਉਸ ਤੋਂ ਅੱਗੇ ਜਾ ਥੋੜਾ ਜਿਹਾ ਅੱਗੇ ਜਾ ਕੇ ਗੱਡੀ ਨੂੰ ਅੱਗ ਲੱਗ ਜਾਂਦੀ ਆ। ਜਿਸ ਤੋਂ ਬਾਅਦ ਜਿਹੜਾ ਕਾਰ ਚਾਲਕ ਸੀਗਾ, ਜਿਹੜਾ ਥਾਰ ਚਾਲਕ ਜਿਹੜਾ ਸੀਗਾ, ਉਹ ਵੀ ਮੌਕੇ ਤੋਂ ਫਰਾਰ ਹੋ ਗਿਆ ਗੱਡੀ ਚੋਂ। ਔਰ ਇਹਦੇ ਵਿੱਚ ਇਹ ਵੀ ਦੱਸ ਰਹੇ ਆ ਕਿ ਜਿਹੜੇ ਮੌਕੇ ਉੱਤੇ ਦੋ ਬੰਦੇ ਸੀਗੇ, ਉਹ ਕਹਿੰਦੇ ਕਿ ਗੱਡੀ ਦੇ ਵਿੱਚੋਂ ਬੱਚੇ ਬਾਹਰ ਨਿਕਲੇ ਹੋਏ ਸੀਗੇ, ਸਨਰੂਫ ਖੁੱਲਾ ਹੋਇਆ ਸੀਗਾ, ਸਨਰੂਫ ਦੇ ਵਿੱਚੋਂ ਬੱਚੇ ਬਾਹਰ ਨਿਕਲੇ ਹੋਏ ਸੀਗੇ ਤੇ ਪਰ ਬੱਚਿਆਂ ਨੂੰ ਕਿਸੇ ਨੇ ਨਿਕਲਦੇ ਜਾਂ ਭੱਜਦੇ ਹੋਏ ਉੱਥੋਂ ਨਹੀਂ ਦੇਖਿਆ, ਸਿਰਫ ਇੱਕ ਇੱਕ ਬੰਦੇ ਨੂੰ ਭੱਜਦੇ ਹੋਏ ਦੇਖਿਆ।
ਜੀ
ਤਾਂ ਇਹ ਤੋਂ ਜਾਣਕਾਰੀ ਮਿਲਦੀ ਸੀ ਕਿ ਬੱਚੇ ਸ਼ਾਇਦ ਜਿਹੜੇ ਸੀਗੇ ਉਹ ਵਿੱਚ ਝੁਲਸ ਗਏ ਨੇ ਗੱਡੀ ਦੇ।
ਜੀ, ਜਾਣੀ ਕਿ ਹਜੇ ਇਸ ਬਾਰੇ ਪ੍ਰੋਪਰ ਜਾਣਕਾਰੀ ਨਹੀਂ ਹੈਗੀ, ਪਰ ਜੋ ਥਾਰ ਦਾ ਚਾਲਕ ਸੀਗਾ ਉਸ ਨੂੰ ਜਾਂਦੇ ਹੋਏ ਵੇਖਿਆ।
ਜੀ ਜੀ
ਪਰ ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਆਪਾਂ ਵੇਖਿਆ, ਜਦੋਂ ਥਾਰ ਨੂੰ ਅੱਗ ਲੱਗਦੀ ਹੈਗੀ ਆ ਤਾਂ ਪਹਿਲਾਂ ਉਸਦੇ ਪਿਛਲਾ ਜਿਹੜਾ ਹਿੱਸਾ ਸੀਗਾ ਉਸ ਨੂੰ ਅੱਗ ਲੱਗਦੀ ਆ।
ਹਾਂ, ਉਸ ਨੂੰ ਭੱਜਦੇ ਹੋਏ ਦੇਖਿਆ ਜੀ ਸਾਰਿਆਂ ਨੇ।
ਸੁਭਾਵਿਕ ਜੀ ਗੱਲ ਹੈ ਕਿ ਬੱਚੇ ਅੱਗੇ ਹੋਣਗੇ ਤਾਂ ਲੱਗਦਾ ਕਿ ਬੱਚੇ ਵੀ ਨਿਕਲ ਗਏ ਹੋਣਗੇ।
ਪਰ ਹੋ ਸਕਦਾ ਨਿਕਲ ਗਏ ਹੋਣਗੇ, ਪਰ ਕਿਸੇ ਨੇ ਵੀ ਉਹਨਾਂ ਨੂੰ ਨਿਕਲਦੇ ਹੋਏ ਦੇਖਿਆ ਜਿਹੜੇ ਮੌਕੇ ਦੇ ਉੱਤੇ ਬੰਦੇ ਸੀ, ਕਿਉਂਕਿ ਜਿੱਥੇ ਬੈਰੀਕੇਡ ਲੱਗਾ ਹੋਇਆ ਉਹਦੇ ਨਾਲ ਹੀ ਬਿਲਕੁਲ ਏਅਰ ਫੋਰਸ ਦਾ ਇੱਕ ਹੱਬ ਹੈਗਾ ਹੈ ਜੀ, ਏਅਰ ਫੋਰਸ ਜਾਂ ਕਲੋਨੀਆਂ ਬਣੀਆਂ ਹੋਈਆਂ ਨੇ। ਉਹਨੇ ਵੀ ਇਹੀ ਦੱਸਿਆ ਕਿ ਇੱਕ ਇਕੱਲੇ ਬੰਦੇ ਨੂੰ ਭੱਜਦੇ ਹੋਏ ਦੇਖਿਆ, ਕਿਉਂਕਿ ਉਹ ਉਚਾਈ ਦੇ ਉੱਤੇ ਉਹਨਾਂ ਦਾ ਬੈਰੀਕੇਡ ਬਣਿਆ ਹੋਇਆ, ਉਹ ਬੈਰੀਕੇਡ ਦੇ ਵਿੱਚ ਬੈਠੇ ਸੀਗੇ, ਸਿੱਧੀ ਗੱਡੀ ਰੱਖ ਇੱਕ ਨੂੰ ਭੱਜਦੇ ਹੋਏ ਦੇਖਿਆ ਨਿਕਲ ਕੇ, ਹੋਰ ਉਹਨਾਂ ਨੇ ਕਿਸੇ ਨੂੰ।
ਜੀ, ਤਾਂ ਕੋਈ ਹੁਣ ਤੱਕ ਉਹ ਪੁਲਿਸ ਦਾ ਅਧਿਕਾਰੀ ਉੱਥੇ ਪਹੁੰਚਿਆ, ਕਿਸੇ ਨੇ ਵੇਖਿਆ ਕਿ ਆਖਿਰਕਾਰ ਇਹ ਕਿੱਥੋਂ ਦੀ ਗੱਡੀ ਹੈਗੀ, ਕਿੱਥੋਂ?
ਹਾਂਜੀ, ਨਹੀਂ ਇਹ ਤਾਂ ਨਹੀਂ, ਇਹ ਪਤਾ ਲਗਾਉਣਾ ਮੁਸ਼ਕਿਲ ਸੀਗਾ ਜੀ, ਕਿਉਂਕਿ ਗੱਡੀ ਨੂੰ ਇੰਨੀ ਤੇਜ਼ੀ ਦੇ ਨਾਲ ਅੱਗ ਲੱਗੀ ਹੈ ਤੇ ਉਹਦੇ ਜਿਹੜੇ ਨੰਬਰ ਪਲੇਟਾਂ ਸੀਗੀਆਂ, ਅਸੀਂ ਵੀ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਨਜ਼ਰ ਆਇਆ ਕੁਛ ਵੀ ਉਹਦੇ ਵਿੱਚੋਂ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਸੀ, ਪਰ ਜਿਹੜੀ ਆ ਉਹ ਇਸ ਦੇ ਬਾਰੇ ਪੁਖਤਾ ਜਾਣਕਾਰੀ ਨਹੀਂ ਹੈ ਗੱਡੀ ਕਿੱਥੇ ਦੀ ਸੀਗੀ ਔਰ ਇਹ ਬੰਦੇ ਕੌਣ ਸੀਗੇ ਜਾਂ ਕਿੱਦਾਂ ਸੀ, ਜਾਣਕਾਰੀ। ਪਰ ਇੰਨਾ ਕਹਿਣਾ ਸੀ ਗੱਡੀ ਹੁਸ਼ਿਆਰਪੁਰ ਨੂੰ ਜਾ ਰਹੀ ਸੀਗੀ, ਇਹ ਰਾਮਾ ਮੰਡੀ ਤੋਂ, ਜਲੰਧਰ ਤੋਂ ਯਾਨੀ ਕਿ।
ਜੀ ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇ ਲਈ। ਤਾਂ ਬਿਲਕੁਲ ਜਿਹੜੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈਗੀ ਆ ਕਿ ਗੱਡੀ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਸਾਈਡ ਜਾ ਰਹੀ ਸੀਗੀ, ਜਿੱਥੇ ਪਹਿਲਾਂ ਇਸ ਥਾਰ ਸਵਾਰ ਦੇ ਵੱਲੋਂ ਇੱਕ ਬਜ਼ੁਰਗ ਨੂੰ ਟੱਕਰ ਮਾਰੀ ਜਾਂਦੀ ਆ। ਸਕੂਟੀ ਤੇ ਬਜ਼ੁਰਗ ਸਵਾਰ ਸੀਗਾ, ਜਿਸ ਦੀ ਉਮਰ 60-65 ਸਾਲ ਦੱਸੀ ਜਾ ਰਹੀ ਆ। ਹਾਲਾਂਕਿ ਉਸ ਬਜ਼ੁਰਗ ਦੀ ਹਾਲਤ ਜਿਹੜੀ ਬੜੀ ਗੰਭੀਰ ਦੱਸੀ ਜਾ ਰਹੀ ਆ, ਪਰ ਜਦੋਂ ਥੋੜ੍ਹੀ ਅੱਗੇ ਇਹ ਥਾਰ ਗੱਡੀ ਜਾਂਦੀ ਹੈਗੀ ਤਾਂ ਇਸ ਗੱਡੀ ਦੇ ਵਿੱਚ ਵੀ ਅੱਗ ਲੱਗ ਜਾਂਦੀ ਆ। ਤਾਂ ਹਾਲਾਂਕਿ ਜਿਹੜੇ ਆਸ-ਪਾਸ ਲੋਕ ਹੈਗੇ ਆ ਕਿ ਉਹਨਾਂ ਦੱਸਿਆ ਕਿ ਜਿਹੜਾ ਥਾਰ ਦਾ ਚਾਲਕ ਸੀਗਾ ਉਹ ਮੌਕੇ ਤੋਂ ਭੱਜਦਾ ਹੋਇਆ ਦਿਖਾਈ ਦਿੱਤਾ, ਪਰ ਗੱਡੀ ਦੇ ਵਿੱਚ ਬੱਚੇ ਵੀ ਸੀਗੇ। ਤਾਂ ਅਜਿਹੇ ਦੇ ਵਿੱਚ ਬੱਚਿਆਂ ਬਾਰੇ ਹਜੇ ਤੱਕ ਨਹੀਂ ਪਤਾ ਲੱਗਿਆ ਕਿ ਬੱਚੇ ਕੀ ਵਿੱਚ ਹੀ ਝੁਲਸ ਗਏ। ਹਾਲਾਂਕਿ ਅਸੀਂ ਤਾਂ ਇਹੀ ਕਹਿਣਾ ਕਿ ਬੱਚੇ ਜਿਹੜੇ ਉਹ ਵੀ ਸੇਫ ਹੋਣ, ਬੱਚੇ ਕਿੰਦਾ ਬਾਹਰ ਨਿਕਲ ਗਏ ਹੋਣ, ਪਰ ਜਿਹੜੀ ਹਜੇ ਇਸ ਬਾਰੇ ਪੁਖਤਾ ਜਾਣਕਾਰੀ ਨਹੀਂ ਮਿਲੀ ਹੈਗੀ। ਪਰ ਗੱਡੀ ਦਾ ਤੁਸੀਂ ਹਾਲ ਵੇਖ ਸਕਦੇ ਹੋ ਕਿ ਗੱਡੀ ਦਾ ਹਾਲ ਕੀ ਹੋਇਆ, ਗੱਡੀ ਨੂੰ ਕਿਸ ਤਰ੍ਹਾਂ ਅੱਗ ਲੱਗੀ ਹੈਗੀ ਆ। ਤਾਂ ਕੁਝ ਹੀ ਸਕਿੰਟਾਂ ਦੇ ਵਿੱਚ ਅੱਗ ਦੀਆਂ ਲਪਟਾਂ ਜਿਹੜੀਆਂ ਉੱਥੇ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਅਜਿਹੇ ਦੇ ਵਿੱਚ ਜਦੋਂ ਗੱਡੀ ਨੂੰ ਅੱਗ ਜਿਹੜੀ ਬੜੀ ਤੇਜ਼ੀ ਦੇ ਨਾਲ ਪੈਂਦੀ ਆ ਤਾਂ ਉੱਥੇ ਇੱਕ ਬਲਾਸਟ ਵੀ ਹੁੰਦਾ, ਕਿਉਂਕਿ ਤੇਲ ਵਾਲੇ ਜਿਹੜੀ ਟੈਂਕੀ ਸੀਗੀ ਜਦੋਂ ਉੱਥੇ ਤੱਕ ਅੱਗ ਪਹੁੰਚੀ ਤਾਂ ਅਚਾਨਕ ਜਿਹੜਾ ਉੱਥੇ ਇੱਕ ਬਲਾਸਟ ਹੁੰਦਾ, ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈਗੀ ਆ। ਤਾਂ ਜਲੰਧਰ ਹੁਸ਼ਿਆਰਪੁਰ ਹਾਈਵੇ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਪਹਿਲਾਂ ਇਸ ਥਾਰ ਦੇ ਵੱਲੋਂ ਇੱਕ ਬਜ਼ੁਰਗ ਨੂੰ ਟੱਕਰ ਮਾਰੀ ਜਾਂਦੀ ਆ ਤੇ ਬਾਅਦ ਵਿੱਚ ਜਦੋਂ ਥੋੜ੍ਹੀ ਅੱਗੇ ਜਾਂਦਾ ਤੇ ਥਾਰ ਨੂੰ ਅੱਗ ਲੱਗ ਜਾਂਦੀ, ਜਿਸ ਦੇ ਵਿੱਚ ਥਾਰ ਸਵਾਰ ਜਿਹੜਾ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ। ਪਰ ਜਿਹੜੇ ਬੱਚੇ ਜੋ ਲੋਕਾਂ ਨੇ ਆਸ-ਪਾਸ ਦੇਖੇ ਕਿ ਸਨਰੂਫ ਦੇ ਵਿੱਚੋਂ ਬੱਚੇ ਬਾਹਰ ਸੀਗੇ, ਤਾਂ ਕੀ ਉਹ ਬੱਚੇ ਕੀ ਅੰਦਰ ਝੁਲਸ ਗਏ ਨੇ? ਹਾਲਾਂਕਿ ਜਿਵੇਂ ਅਸੀਂ ਕਹਿ ਰਹੇ ਕਿ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਬੱਚੇ ਉਹ ਵੀ ਬਚ ਗਏ ਹੋਣ, ਮਾਸੂਮ ਜਾਨਾਂ ਨੇ। ਤਾਂ ਅਜਿਹੇ ਦੇ ਵਿੱਚ ਹਜੇ ਇਸ ਦੇ ਬਾਰੇ ਪੁਖਤਾ ਜਾਣਕਾਰੀ ਜਿਹੜੀ ਆਉਣੀ ਬਾਕੀ ਹੈਗੀ ਆ। ਪਰ ਜਿਹੜਾ ਹਾਦਸਾ ਤੁਸੀਂ ਵੇਖ ਸਕਦੇ ਹੋ ਕਿ ਬੇਹੱਦ ਭਿਆਨਕ ਸੜਕ ਹਾਦਸਾ ਹੈਗਾ।